ਕੋਟ ਕੋਟ ਅਘ ਕਾਟਨ ਹਾਰਾ, ਦੁੱਖ ਦੂਰ ਕਰਨ ਜੀਅ ਕੇ ਦਾਤਾਰਾ। ਜੀਵਾਂ ਦੇ ਦੁੱਖ ਦੂਰ ਕਰਦੇ, ਆਪਣੇ ਤਨ ਤੇ ਦੁੱਖ ਝੱਲ ਲੈਂਦੇ। ਜਦੋਂ ਅਰਦਾਸ ਕਰਦੇ ਆ ਨਾ, ਬੇਨਤੀ, ਆਪਾਂ ਮੱਥਾ ਟੇਕਦੇ ਆ, ਨਮਸਕਾਰ ਕਰਦੇ ਆ ਸਾਧੂਆਂ ਨੂੰ, ਮਹਾਰਾਜ ਮੈਨੂੰ ਆਹ ਤਕਲੀਫ ਹੈ, ਉਹ ਭਾਵੇਂ ਬੋਲਣ ਨਾ ਵੀ, ਪਰ ਫਿਰ ਵੀ ਅੰਦਰ ਖਾਤੇ ਉਹ ਅੰਤਰਮੁਖੀ ਬਿਰਤੀ ਨਾਲ ਉਹਦਾ ਦੁੱਖ ਕੱਟ ਲੈਂਦੇ, ਆਪਣੇ ਤਨ ਤੇ ਝੱਲ ਲੈਂਦੇ। ਇਹ ਸਾਧੂਆਂ ਦਾ ਗੁਣ ਅਸੀਂ ਦੇਖਿਆ ਹੈ ਅੱਖੀਂ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ, ਉਹਨਾਂ ਨੂੰ ਕਿਸੇ ਨੇ ਬੇਨਤੀ ਜੇ ਕਰਨੀ, ਉਹ ਕੋਈ ਨਾ ਭਾਈ ਗੁਰੂ ਸਾਹਿਬ ਕਿਰਪਾ ਕਰ ਦੇਣਗੇ, ਕਿਰਪਾ ਕਰ ਦੇਣਗੇ, ਕਿਰਪਾ ਹੋ ਜਾਏਗੀ। ਫਿਰ ਆਪਣੇ ਸਰੀਰ ਤੇ ਉਹਨਾਂ ਦੇ ਕਸ਼ਟ ਆ ਜਾਂਦਾ, ਪਰ ਉਹਨਾਂ ਨੇ ਦੂਜਿਆਂ ਨੂੰ ਸੁਖੀ ਕੀਤਾ। ਦੁੱਖ ਦੂਰ ਕਰਨ ਜੀਅ ਕੇ ਦਾਤਾਰਾ। ਸੂਰਬੀਰ ਬਚਨ ਕੇ ਬਲੀ, ਬਚਨ ਦੇ ਬਲੀ ਹੁੰਦੇ ਨੇ, ਭਾਵ ਕਿ ਉਹਨਾਂ ਦਾ ਬਚਨ ਨਹੀਂ ਟਲਦਾ।